ਵਾਲਾ ਤੇ ਦੂਜੇ ਪਾਸੇ ਉਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਪਿਆਰ ਮਿਲਦਾ ਹੈ, ਉਹਨਾਂ ਦਾ ਸਤਿਕਾਰ ਮਿਲਦਾ ਹੈ। ਚੇਅਰਮੈਨ ਵਰਿੰਦਰ ਪਰਮਾ ਜੀ, ਸਾਡੇ ਵੀਰ ਨੇ ਪਹਿਲਾਂ ਆਖਿਆ ਕਿ ਅੱਜ ਉਹ ਵੀ ਜੱਟਾ 100% ਪੱਕੇ ਹੀ ਹੈ, ਪੱਕੇ ਹੀ ਹੈ। ਇਹ ਕੋਈ ਹੋਰ
ਸੀਗਾ ਜਿਹਨੇ ਇੰਨਾ ਕੁਛ ਮੋਬਾਈਲ ਤੇ ਬੋਲਤਾ ਨਹੀਂ। ਅਸੀਂ ਮੋਬਾਈਲ ਤੋੜਤਾ ਨਹੀਂ, ਅਸੀਂ ਮੋਬਾਈਲ ਤੋੜਤਾ ਨਹੀਂ।
ਆਏ ਹਾਏ, ਤਕੜੇ ਲੈਵਲ ਦੀ ਭੋਰੀ ਆ ਬਾਈ ਨੇ। ਧੰਨਵਾਦ ਬਾਈ, ਐਡੀ ਭੋਰਨ ਵਾਸਤੇ ਤੈਨੂੰ ਭੋਰਨ ਭੂਸਣ ਅਵਾਰਡ ਦੇਵਾਂਗੇ।
ਯੋ ਯੋ ਮੈਨ।
ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਣੇ ਨਾਲ ਜੱਸਾ ਮਾਨ ਤੇ ਅੱਜ ਆਪਣਾ ਅਗਲਾ ਵਲੌਗ। ਅੱਜ ਆਪਾਂ ਆ ਰਹੇ ਸੰਗਰੂਰ। ਸੰਗਰੂਰ ਆਪਾਂ ਮੂਵੀ ਦੇਖਣ ਜਾ ਰਹੇ ਹਾਂ। ਕਿਹੜੀ ਮੂਵੀ ਦੇਖਣ ਜਾ ਰਹੇ ਹਾਂ ਬਾਈ?
6 ਚ, 6 ਚ ਦੇਖਣ ਜਾ ਰਿਹਾ ਬਾਈ, ਹਰਦੀਪ ਗਰੇਵਾਲ ਦੀ ਬਾਬੇ ਭੈਣ ਦੀ ਡਾਂਗ।
6 ਇੰਚ। ਤੇ ਅੱਛਾ,
ਨਾ ਬਾਈ, ਉਹਦੀ ਨਹੀਂ, ਮਤਲਬ ਫਿਲਮ ਜਿਹੜਾ ਉਹ ਨਾਭੇ ਵਾਲਾ ਕਰਦਾ ਹੁੰਦਾ ਮੁੰਡਾ ਆ।
ਹਾਂ ਨਾ, ਮੇਰੀ ਗੱਲ ਤਾਂ ਸੁਣ।
ਹਾਂ
ਤੇ ਹੋਰ ਆਪਾਂ ਕਾਰ ਬਾਜ਼ਾਰ ਚ ਵੀ ਜਾਣਾ ਸੀਗਾ।
ਬਈ, ਹੋਰ ਆਪਾਂ ਵੀਡੀਓ ਵਗੈਰਾ ਹੋਰ ਵੀ ਕਰਕੇ ਆਉਣੀਆਂ ਨੇ, ਪ੍ਰਮੋਸ਼ਨਾਂ ਦਾ ਕੰਮ ਆ, ਤੁਹਾਨੂੰ ਪਤਾ ਹੈਗਾ ਆਪਣਾ। ਦੋ ਤਿੰਨ ਵੀਡੀਓ ਕਰਕੇ ਆਉਣੀਆਂ ਨੇ ਆਪਾਂ ਨੇ, ਸ਼ਾਇਦ ਅਮਰਗੜ੍ਹ ਵੀ ਜਾਣਾ ਹੈਗਾ ਯਾਰ। ਹੁਣ ਮੈਨੂੰ
A few minutes later.
ਲਓ ਜੀ, ਸੰਗਰੂਰ ਪਹੁੰਚ ਗਏ ਤੇ ਹੁਣ ਅਸੀਂ ਦੇਖਣ ਲੱਗੇ ਗੱਡੀਆਂ।
ਗੱਡੀ ਲੈਣੀ ਆ ਬਾਈ?
ਗੱਡੀ ਲੈਣੀ ਆ, ਹਾਂ ਜੀ।
ਹੈ ਬਾਈ, ਪਹਿਲੇ ਪਾਸੇ ਆਉਂਦੀ ਆਪਣੇ ਲਵੇ ਆ ਕੀ ਰਿਹਾ, SI ਸਲਵੀਰਾ, ਸਲਵਾਰਾ, ਸਲਵਾਰਾ ਹਨਾ, ਸਲਵਾਰਾ ਕਲਰ ਦੀ 200।
ਹੂੰ। ਹੂੰ। ਸਿਲਵਰ ਕਲਰ ਦੀ।
ਅੱਛਾ, ਸਿਲਵਰ ਕਲਰ ਲਿਖਿਆ, ਸਿਲਵਰ ਕਲਰ ਦੀ ਬਾਈ ਅਲਾਟੋ, ਹਾਂ ਆਲਟੋ, ਆਲਟੋ, ਆਲਟੋ
ਚਲੋ ਜੀ, ਹੁਣ ਅਸੀਂ ਕਰ ਲਈ ਗੱਡੀ ਦਾ ਸੌਦਾ ਤੇ ਫਿਰ ਆਪਾਂ ਚੱਲਦੇ ਆਂਗੇ ਅੱਗੇ।
ਹਨਾ। ਬਾਈ ਦੇਖੋ, ਜਿਹਨੇ ਵੀ ਗੱਡੀਆਂ ਲੈਣੀਆਂ ਨੇ ਆ, ਇੰਨੀਆਂ ਗੱਡੀਆਂ ਖੜੀਆਂ ਨੇ, ਸਾਰੀਆਂ ਵਧੀਆ ਵਧੀਆ ਮਾਡਲ ਦੀਆਂ ਨੇ, ਠੀਕ ਆ। ਤੇ ਗੱਡੀਆਂ ਦੇ ਮਾਡਲ ਸਾਰੀਆਂ ਦੇ ਉੱਚੇ ਨੇ, ਕੰਡੀਸ਼ਨਾਂ ਸਾਫ਼ ਨੇ, ਪੰਜਾਬ ਨੰਬਰ ਦੀਆਂ ਗੱਡੀਆਂ ਨੇ।
ਉਹ ਤੁਹਾਨੂੰ ਮਿਲਣਗੀਆਂ ਮਾਲਵੇ ਵਾਲੇ ਮਾਨ ਦੇ ਚ।
ਹਾਂ, ਮਾਲਵੇ ਵਾਲੇ ਮਾਨ ਦੇ ਚੈਨਲ ਦੇ ਉੱਪਰ ਮਿਲਣੀਆਂ ਆ। ਤੁਹਾਨੂੰ ਚੈਨਲ ਦਿਖ ਰਿਹਾ ਹੋਊਗਾ ਆਪਣਾ, ਸਬਸਕ੍ਰਾਈਬ ਕਰ ਲਿਓ। ਇਹਨਾਂ ਦੀ ਵੀਡੀਓ ਆਪਾਂ ਜਲਦੀ ਤੋਂ ਜਲਦੀ ਅਪਲੋਡ ਕਰ ਦਾਂਗੇ।
ਤੇ ਲੋ ਸਾਈਡ ਸਟੇਟ ਕਦਾ ਹੋ ਰਿਹਾ ਓਏ ਹੈ ਓਏ।
WhatsApp ਤੇ ਸਟੇਟਸ ਦੇਖ ਰਿਹਾ।
ਤੂੰ ਸਾਡਾ ਦਿਲ ਤੋੜ ਕੇ ਗਈ ਤੀ ਬੱਲੀਏ, ਅਸੀਂ ਇੱਧਰ ਦੇਖ ਮੋਬਾਈਲ ਤੋੜਤਾ ਨਹੀਂ। ਇਹ ਤਾਂ ਜੱਟ ਦਾ ਹੀ ਜਿਗਰਾ ਸੀਗਾ ਬੱਲੀਏ, ਜਿਹੜਾ ਤੇਰੇ ਪਿੱਛੇ ਮੋਬਾਈਲ ਖੋਲਤਾ ਨਹੀਂ। 15,000 ਦਾ ਲਿਆਂਦਾ ਸੀਗਾ ਕਿਸ਼ਤਾਂ ਤੇ, ਆਨਲਾਈਨ ਪੇਮੈਂਟ ਹਲੇ ਇੱਕੇ ਪਾਈ ਸੀ।
ਹੂੰ ਹੂੰ
ਇਹ ਤਾਂ ਤੂੰ ਮੇਰੀ ਜ਼ਿੰਦਗੀ ਖਰਾਬ ਕਰਤੀ, ਜਿਹੜਾ ਮੇਰੀ ਜ਼ਿੰਦਗੀ 'ਚ ਆਈ ਸੀ।
ਹੂੰ
ਤੂੰ ਮੇਰਾ ਦਿਲ ਤੋੜ ਕੇ ਗਈ ਸੀ, ਅਸੀਂ ਮੋਬਾਈਲ ਤੋੜਤਾ ਨਹੀਂ।
ਹੂੰ।
ਇਹ ਤਾਂ ਜੱਟ ਦਾ ਹੀ ਜਿਗਰਾ ਸੀਗਾ ਜਿਹਨੇ ਇੰਨਾ ਕੁਛ ਮੋਬਾਈਲ ਤੇ ਬੋਲਤਾ ਨਹੀਂ। ਅਸੀਂ ਮੋਬਾਈਲ ਤੋੜਤਾ ਨਹੀਂ, ਅਸੀਂ ਮੋਬਾਈਲ ਤੋੜਤਾ ਨਹੀਂ।
ਆਏ ਹਾਏ, ਤਕੜੇ ਲੈਵਲ ਦੀ ਭੋਰੀ ਆ ਬਾਈ ਨੇ।
ਧੰਨਵਾਦ ਬਈ ਐਡੀ ਭੋਰਨ ਵਾਸਤੇ, ਤੈਨੂੰ ਭੋਰਨ ਭੂਸਣ ਅਵਾਰਡ ਦੇਵਾਂਗੇ।
ਯੋ ਯੋ ਮੈਨ।
ਇਹਨੇ ਆਪਦਾ ਗਾਣਾ ਰਿਕਾਰਡ ਕਰਵਾਉਣਾਗਾ ਜਾਂ ਲਿਖਿਆ ਹੋਇਆ ਗਾਣਾ ਲੈਣਾ ਤਾਂ ਆਹ ਬੰਦੇ ਤੋਂ ਲੈ ਸਕਦਾ। ਕਿਉਂ ਜੀ ਅਗਲੂ ਜੀ, ਕੀ ਹਾਲ ਆ?
ਹਾਂਜੀ ਹਾਂਜੀ, ਵਧੀਆ ਜੀ।
ਆ ਜਿਹੜਾ ਨਵਾਂ ਸ਼ਾਇਰੀ ਬੋਲੀ ਦੀ ਤੁਸੀਂ ਫੋਨ ਵਾਲੀ, ਉਹ ਮਾੜੀ ਸੁਣਾ ਸਕਦੇ ਹੋ?
ਹਾਂ ਬਾਈ, ਗਾਣੇ ਦਾ ਰੇਟ ਦੱਸ ਪਹਿਲਾਂ ਕੀ ਆਪਣੀ ਆਡੀਅੰਸ ਨੂੰ, ਕਿੰਨੇ ਰੁਪਏ 'ਚ ਗਾਣਾ ਦੇ ਦੇਗਾ?
ਬਾਈ ਦੱਸਿਆ ਜੀ, 500 ਤੋਂ ਸਟਾਰਟ ਆ ਜੀ ਬਸ, ਸਸਤਾ ਕੋਈ ਚੱਕਰ ਨਹੀਂ
ਬੜਾ ਹਾਸਾ ਡਿੱਗਿਆ ਦਾ ਓਏ।
ਲੈ ਹੈਪੀ ਰਾਏਕੋਟੀ ਇਹ ਤੇ ਲੈਂਦਾ ਗਾਣੇ
ਜੀ। ਹਾਂ ਜੀ,
ਉਹ ਚੰਗਾ ਪਾਸੇ ਗੱਡੀ ਆ ਰਹੀ, ਉਹ ਜਵਾਕ ਉਹ ਬੱਚੀ
ਹੈਂ। ਚੱਲ ਐਂ ਦੱਸ, ਗਾਣਾ ਸੁਣਾ ਫਿਰ ਇੱਕ ਘੈਂਟ ਜਾ।
ਇਹ ਤਾਂ ਜੀ ਬਸ ਤੁਹਾਨੂੰ ਪਤਾ ਤਾਂ ਸਾਡਾ ਕੰਮ, ਉਹ ਤਾਂ ਕੁੜੀ ਕੋਈ ਦਿਲ ਤੋੜ ਗਈ ਜੀ ਸਾਡਾ।
ਮੈਂ ਸੁਣਿਆ ਤੇਰਾ ਡਾਕੂਆਂ ਦੇ ਮੁੰਡੇ 3 ਚ ਵੀ ਗਾਣਾ ਆ ਰਿਹਾ ਹੈ।
ਹੂੰ।
ਪਤਾ ਗਾ।
ਇਹਨੇ ਦਿੱਤਾ ਬਈ ਡਾਕੂਆਂ ਦੇ ਮੁੰਡੇ 3 ਦੇ ਵਿੱਚ ਗਾਣਾ।
ਉਹ ਮੈਨੂੰ ਉਹ ਦੱਸ ਦੇ, ਮੋਬਾਈਲ ਵਾਲੀ ਸ਼ਾਇਰੀ ਸੁਣਾ ਦੇ ਹੁਣ, ਬੱਕੜਾ ਦਾ ਸਹੀ
ਸ਼ਾਇਰੀ ਸੁਣਾਈ ਉਹਨੂੰ।
ਸ਼ਾਇਰੀ ਵੀ ਸੁਣਾ ਦਾਂਗੇ ਜੀ ਟਾਈਮ ਆਉਣ 'ਤੇ।
ਸੁਣਾ ਯਾਰ ਬਾਈ, ਦੱਸ ਹੁਣ ਦੱਸ। ਚੱਲ
ਚੱਲ ਫਿਰ ਹੋਰ ਸੁਵੰਦਰ
ਕਿੱਥੇ ਆਣਾ ਵੀਰੇ?
ਪੰਨਵਾ ਜਾ ਰਹੇ ਆ।
ਬਾਬੇ ਨੂੰ ਛੇੜਦਾ ਬਾਈ ਰਿੱਕੂ, ਦੇਖੋ।
ਆਹਾ ਓਏ, ਆਹ ਕੀ ਨੇ?
ਕੀ?
ਆਹਾ ਫੀਤੇ ਜੇ ਕੀ ਨੇ
ਉਹ ਇਹਦਾ ਇੰਨੀ ਹੁੰਦੀ ਹੈ ਅਸਲ ਚ ਤਾਂ ਇੰਨੀ ਹੁੰਦਾ।
ਹੈ? ਚੱਲ ਸ਼ਰਟ ਤਾਂ ਕੁੜੀਆਂ ਵਾਲੀ ਪਈ ਫਿਰਦਾਗਾ, ਫੁੱਲੋ ਫੁੱਲ ਜੇ ਉਹੀ ਤਾਂ ਪਾਉਂਦੀਆਂ ਹੁੰਦੀਆਂ ਨੇ।
ਉਹ ਨਹੀਂ ਆਈ ਹੁੰਦੀ ਇਹ।
ਉਹ ਮੁੰਡੇ ਵਾਲੀ ਆ।
ਆ ਫੀਤੇ ਜੇ ਦੇਖੀ, ਮੈਂ ਤਾਂ ਦੇਖੇ ਨਹੀਂ ਹੈਗੇ ਕਦੇ। ਹੋਰ ਸੁਣਾ, ਠੀਕ ਆ?
ਵਧੀਆ ਹੈ।
ਰਿਕੂ ਪਹਿਲਾਂ ਨਾਲੋਂ ਪਤਲਾ ਹੋ ਗਿਆ ਨਾ।
ਨਾ ਮੋਟਾ ਹੀ ਆ।
ਚੱਲੀਏ
ਕੰਮ ਕੁੰਮ ਲਗਾ ਖਿੱਚ ਪੈ ਗਈ ਤੈਨੂੰ।
ਇਹ ਤਾਂ ਉਹ ਪਹਿਲਾਂ।
ਬਈ ਜੀ, ਪੰਨਵਾ ਪਹੁੰਚ ਗਏ, ਨਾਲ ਮੇਰੇ ਜੱਸਾ ਮਾਨ। ਚੱਲੀਏ ਬਈ ਖੇਡਾਂ ਦੇਖਣ।
ਚਲੋ ਬਈ।
ਆ ਕੀ ਖਾ ਰਿਹਾ ਹੈਗਾ?
ਨਾ ਕੁਛ।
ਬਿਸਕੁਟ ਆ।
ਇਹ ਗਣਸ਼ੇੜੀ ਯਾਰ ਨੇ, ਗਣਸ਼ੇੜੀ ਯਾਰ। ਚੱਲੀਏ ਵੀਰੇ, ਪੰਨਵਾ ਪਹੁੰਚ ਗਏ ਸਟੇਡੀਅਮ ਦੇ ਉੱਤੇ। ਇੱਥੇ ਖਿਡਾਰੀ ਵੀਰ ਖੜੇ ਨੇਗੇ ਤੇ ਉਹ ਖੇਡਾਂ ਹੋ ਰਹੀਆਂ ਨੇ, ਉੱਥੇ ਹੀ ਲੈ ਕੇ ਚੱਲਦਾ ਤੁਹਾਨੂੰ। ਕਿਉਂ ਬਈ ਰਿੱਕੂ,
ਹਾਂ ਬਈ,
ਗਲਾਈ ਚਾ ਕੰਮ?
ਚਲਾਈ ਚਾ।
ਆਏ।
ਪਿਆਰ ਮਿਲਦਾ ਹੈ, ਉਹਨਾਂ ਦਾ ਸਤਿਕਾਰ ਮਿਲਦਾ ਹੈ। ਚੇਅਰਮੈਨ ਵਰਿੰਦਰ ਪਰਮਾ ਜੀ, ਸਾਡੇ ਵੀਰ ਨੇ ਪਹਿਲਾਂ ਆਖਿਆ ਕਿ ਅੱਜ ਤੋਂ 25 26 ਸਾਲ ਪਹਿਲਾਂ ਦਾ ਇਹ ਪਰਿਵਾਰ ਨਾਲ ਸੰਧੂ ਭਰਾਵਾਂ ਦਾ ਪਿਆਰ ਹੈ। ਜਦੋਂ ਦੀ ਕਮੇਟੀ ਸ਼ੁਰੂ ਕੀਤੀ ਹੈ, ਇਹ ਪਰਿਵਾਰ ਨੇ ਬਹੁਤ ਵੱਡੀਆਂ ਹੱਲਾਸ਼ੇਰੀਆਂ, ਬਹੁਤ ਵੱਡੇ ਸਤਿਕਾਰ ਸੰਧੂ ਭਰਾਵਾਂ ਨੂੰ ਦਿੱਤੇ ਹੈ। ਆਹ ਦੇਖੋ, ਯਾਰਾਂ ਦੀਆਂ ਯਾਰੀਆਂ ਹੋ ਗਈਆਂ ਨੇ। ਮੇਰਾ ਸ਼ੇਰ ਕਹਾਣੀ।
ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਹਰਪ੍ਰੀਤ ਸੰਧੂ ਜੀ ਯਾਦਗਾਰੀਆਂ ਦੇ ਕੇ ਗਏ ਆ। ਬਹੁਤ ਕਿਉਂਕਿ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਵੀ ਜਿਹੜੇ ਭਰਾਵਾਂ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ, ਫਿਰ ਗੱਲਾਂ ਵੀ ਸੰਧੂ ਸਾਹਿਬ ਨਾਲ ਹੀ ਹੁੰਦੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ ਸਾਡੇ ਲੱਕੀ ਅੱਜ ਖੇਡ ਮੈਦਾਨ ਦੇ ਵਿਸ਼ੇਸ਼ ਤੌਰ ਤੇ ਪੁੱਜ ਗਏ। ਵੱਡੇ ਮਾਨ ਸਨਮਾਨ ਹੋਣਗੇ ਮੇਰੇ ਮਿੱਤਰੋ। ਕਹਿ ਕੇ ਇਹਨਾਂ ਦੀ ਖੇਡ ਦਾ ਜਿਹੜਾ ਵੀ ਵੇਖਣ ਨੂੰ ਮਿਲੂਗਾ, ਹਰੀਕੇ ਦਾ ਵਿੱਕੀ ਤੇ ਨਾਲ ਕਹਿੰਦੇ ਸ਼ਰਮਾ ਗੱਗੜ ਵਾਲੇ ਵਾਲਾ, ਉਹ ਵੀ ਅੱਜ ਖੇਡ ਮੇਲੇ ਦੇ ਵਿਸ਼ੇਸ਼ ਤੌਰ ਤੇ ਪੁੱਜ ਗਏ ਨੇ। ਕੀ ਇਹਨੂੰ ਆਖਿਆ ਜਾਣਾ ਤੇ ਹਰਿਆਣੇ ਵਾਲਾ ਸ਼ੀਲੂ ਵੀ ਆਲੇ ਤੇ ਅੱਜ।
ਸ਼ੀਲੂ ਵੀ ਆਲਾ ਆਲਾ ਤੇ ਹਰ ਇੱਕ ਸਟਾਰ ਹੈ। ਆਹ ਮੁੰਡੇ ਨੇ ਕਹਿੰਦੇ ਮਹਿਤਪੁਰ ਦੇ ਵਿੱਚੋਂ ਮੋਟਰਸਾਈਕਲ ਜਿੱਤਿਆਗਾ। ਇਹ ਹੈ ਨੌਜਵਾਨ ਕਹਿੰਦੇ ਰਮਨ ਇਸ ਵੇਲੇ ਰੇਡ ਪਾਉਂਦਾ ਹੋਇਆ। ਇੱਕ ਕੰਨੀ ਦੇ ਉੱਤੇ ਮਨਦੀਪ ਲੱਗਿਆ, ਦੂਸਰੇ ਕੰਨੀ ਤੇ ਡਬਲੂ ਲੱਗਿਆ, ਨਾਲ ਸੇਵਕ ਦੇ ਬਿੱਟੂ ਨੇ। ਆਹ ਤਪੇ ਦੇ ਵਿੱਚ ਕਦੇ ਸਕੂਟਰ ਦਿੱਤੇ ਗਏ, ਕਦੇ ਮੋਟਰਸਾਈਕਲ, ਕਦੇ ਬੁਲਟ, ਕਦੇ ਟਰੈਕਟਰ ਦਿੱਤੇ ਗਏ ਨੇ। ਤੇ ਜਦੋਂ ਇਸ ਸਾਲ ਦੇ ਵਿੱਚ ਮੇਲਾ ਹੋਣਾ, ਤਪੇ ਦੇ ਵਿੱਚ 75 ਕਰੋੜ।
ਸਾਹਮਣੇ ਮਿੱਤਰੋ ਜਿਹੜੀ ਉਹ ਗੱਡੀ ਖੜੀ ਦੇਖ ਰਹੇ ਹੋ ਤੁਸੀਂ, ਇੰਨਾ ਇਕੱਠ ਦੇਖ ਰਹੇ ਹੋ, ਜੱਗੂ ਹਾਕਮ ਵਾਲੀ ਆ ਗਿਆ ਕਹਿੰਦੇ ਬਾਈ, ਤਾਂ ਕਰਕੇ ਇਕੱਠ ਹੋ ਰਿਹਾ ਇੰਨਾ। ਜੱਗੂ ਹਾਕਮ ਵਾਲੀ ਆ ਜਿਹੜਾ ਗੁਲਾਬ ਸਿੱਧੂ ਦੇ ਗਾਣੇ 'ਚ ਸੀਗਾ, ਦੇਖਿਆ ਤਾਂ ਹਰਮਨ? ਚਲ ਆਏ ਦੇਖ ਕੇ ਆਈਏ ਬਾਈ। ਅੰਦਰੇ ਬੈਠਾ ਬਾਈ ਹਨਾ, ਇੱਧਰ ਆ। ਹੂੰ
ਕੱਪੜੇ ਕੁੱਪੜੇ ਲਾ ਰੱਖੇ ਨੇ ਉਹਨਾਂ ਨੇ ਤਾਂ।
ਅੱਜ ਹੈ ਨਹੀਂ ਗੱਲ ਚਾਰ ਤਾਂ ਮੈਂ ਖਾਂਦੀ ਹੋਣੀ ਇਹ। ਲੈ ਵੀ ਮਿੱਤਰੋ, ਸਾਹਮਣੇ ਖੜਾ ਕਹਿੰਦੇ ਦੀਪ ਦਬਰਜੀਆਂ ਵਾਲਾ ਹੈ, ਉਹ ਖੜਾ ਬਾਈ।
ਉਹਦਾ ਕੀ ਕਹਾਂਗਾ ਆਇਆ।
ਬੰਦ ਕਰੀ।
ਤੇ ਸਾਡੇ ਤਾਲੀ ਪਾਉਣ ਵਾਲੇ ਵੱਲੋਂ ਸਪਾਂਸਰ ਹੋਵੇਗਾ। ਵਿਸ਼ੇਸ਼ ਤੌਰ ਤੇ ਧੰਨਵਾਦ। 31,000 ਰੁਪਇਆ ਅਗਲੇ ਸਾਲ ਸਾਡੇ ਵੀਰ ਤਾਲੀ ਪਾਉਣ ਵਾਲੇ ਵੱਲੋਂ ਸਪਾਂਸਰ ਕੀਤਾ ਜਾਊਗਾ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਟੀਮਾਂ ਦੇ ਨਾਲ ਜਾਣ ਪਹਿਚਾਣ ਰਵੀ ਵੀਰੋ, ਜਾਣ ਪਹਿਚਾਣ ਤੋਂ ਬਾਅਦ ਇੱਕ ਯਾਦਗਾਰੀ ਤਸਵੀਰ ਹੋਈ ਹੈ ਕਿ ਬਾਜੇ ਵੱਜਦੇ ਢੋਲ।
ਹੁਣ ਜੱਸਾ 100% ਪੱਕੇ ਹੀ ਹੈ, ਪੱਕੇ ਹੀ ਹੈ। ਇਹ ਕੋਈ ਹੋਰ ਨਹੀਂ, ਇਹ ਲੱਖਾ ਹੀ ਹੈ, ਇਹ ਲੱਖਾ ਹੀ ਹੈ ਢੰਡੋਰੀ ਵਾਲਾ ਟਾਈਗਰ। ਜਿਹੜੇ ਲੱਖੇ ਨੂੰ ਪਿਆਰ ਕਰੋ। ਫਰਿਆਦ ਲੱਖਾ ਢੰਡੋਰੀ ਵਾਲਾ, ਸੰਦੀਪ ਤੇ ਧਿਆਨਾ ਦਿੜਵੇ ਵਾਲਾ। ਫਰਿਆਦ ਆ ਆ ਜਾ ਕੇ ਗੋਸ਼ਾ ਬੋਲਾ ਭੰਗੜਾ ਹੈ। ਆ
ਵਾਲਾ ਤੇ ਦੂਜੇ ਪਾਸੇ ਉਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਔਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਮੁੰਡਾ ਵਾਲੀ ਸ਼ੇਰ ਵਾਲਾ ਗੱਲ ਬਣਾ ਗਿਆ ਭਾਈ ਦੇ ਨੱਤੀ ਮਾਰ।
ਪਰਲੇ ਪਾਸੇ ਸੋਨੂ ਰਾਜਾ ਰਾਜਦਾਸਪੁਰੇ ਵਾਲਾ ਤੇ ਨਾਲ ਬੂਟਾ ਅੰਡਾਲੇ ਵਾਲਾ, ਚਾਰਾਂ ਦੇ ਵਿੱਚੋਂ ਮੁਕਾਬਲਾ
ਕਿਵੇਂ ਹੋਣਾ? ਆਹ ਵੇਖੋ, ਇੱਕ ਪਾਸੇ ਕਰਮੀ ਹੈ ਭੁੱਲਰ ਦੀ ਧਰਤੀ ਦੇ, ਦੂਜੇ ਪਾਸੇ ਦਬੁਰਜੀ ਵਾਲਾ। ਉਸ ਕਰਦੇ ਆ ਫੇਰ ਕਹਾਣੀ। ਬਹੁਤ ਵੱਡਾ ਮੈਚ ਮੇਰੇ ਵੀਰੋ ਅੱਜ ਦੇ ਦਿਨ ਦਾ। ਆਹ ਕੋਕੋ ਆ ਰਾਏ ਪੁਰਾਣੇ ਦੀ ਧਰਤੀ ਦਾ, ਜਿੱਥੋਂ ਦਾ ਕੁਲਦੀਪ ਮੇਰੇ ਮਿੱਤਰੋ ਬਹੁਤ ਤਕੜਾ ਖੇਡਿਆ ਔਰ ਜਿੱਥੋਂ ਦੇ ਮੰਗੀ ਦੇ ਚਰਚੇ ਹੁੰਦੇ ਆ। ਪਰ ਦੂਸਰੇ ਬੰਨੇ ਪੱਧਰੀ ਵਾਲਾ ਰਾਜਾ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ ਤੇ ਰਾਏ ਪੁਰਾਣੇ ਦਾ ਕੋਕੋ ਮੇਰੇ ਵੀਰੋ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ। ਆਹ ਮੁੰਡਾ ਮਾਝੇ ਤੋਂ ਚੱਲ ਕੇ ਆਇਆ, ਇਹਦਾ ਤਰਨ ਤਾਰਨ ਦੇ ਲਾਗੇ ਸੁਰ ਸਿੰਘ ਪਿੰਡ ਹੈ ਕਿ ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਸੂਰਵੀਰ ਪਹਿਲਵਾਨਾਂ ਦਾ। ਆ ਬਾਬਾ ਬਿਧੀ ਚੰਦ ਦੀ ਧਰਤੀ ਦਾ ਮੇਰੇ ਵੀਰੋ, ਅੰਬੇ ਦਾ ਪੇਂਡੂ ਭੀਮ ਸੁਰ ਸਿੰਘ ਦੀ ਧਰਤੀ ਦਾ ਸਵੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇੱਕ ਬੰਨੇ ਸੋਨੂ ਰਾਜਪੁਰੇ ਦੀ ਧਰਤੀ ਹੈ, ਕਰਮੀ ਦਾ ਭੁੱਲਰ ਪਿੰਡ ਹੈ, ਪਰ ਆ ਮੇਰੇ ਵੀਰੋ ਸਮੇਂ ਭੀਮ ਸੁਰ ਸਿੰਘ ਵਾਲਾ ਨੰਬਰ ਦਾ।
ਇੱਕ ਜੱਫਾ ਲਾਇਆ ਜੱਗੂ ਨੇ। ਸੈਮੀ ਫਾਈਨਲ ਦੇਖਿਆ, ਫਾਈਨਲ ਤਾਂ ਅਸੀਂ ਦੇਖਿਆ ਨਹੀਂਗਾ। ਤੇ ਕਿਵੇਂ ਲੱਗਿਆ ਵਲੌਗ ਦੱਸੋ ਜਰੂਰ। ਪਹਿਲਾਂ ਵੀ ਤੁਹਾਨੇ ਵਲੌਗ ਨੂੰ ਬਹੁਤ ਪਿਆਰ ਦਿੱਤਾ ਕਬੱਡੀ ਵੱਲ ਨੂੰ, ਉਮੀਦ ਕਰਦਾ ਵੀ ਇਹਨੂੰ ਵੀ ਦਵੋਗੇ।
ਮੇਰੀ ਤਾਂ ਲਿਆ ਦੋ। ਮੇਰੀ ਤਾਂ ਆਈ ਨਹੀਂ ਸਾਲਿਓ।
ਤੇ ਬਾਏ ਬਾਏ ਗਾਇਸ, ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਤਾਬੇ ਕਰਿਆ ਕਰੋ ਸਪੋਰਟ।
ਮੇਰੀ ਤਾਂ ਆਈ ਨਹੀਂ।
ਡੇਲੀ ਪਾਇਆ ਕਰਾਂਗੇ ਵਲੌਗ। ਇਹਦੀ ਵੀ ਦਿਖਾ ਦਿਓ ਬਾਈ।
ਸਬਸਕ੍ਰਾਈਬ ਕਹਿ ਦੇ।
ਸਬਸਕ੍ਰਾਈਬ ਕਰ ਲਿਓ ਜੀ ਸਾਡਾ ਚੈਨਲ।